ਫਗਵਾੜਾ ਦੇ ਬਾਬਾ ਗਧੀਆ ਵਿਖੇ ਰਾਣੀਪੁਰ ਤੋਂ ਬਾਬਾ ਗਧੀਆ ਵਿਆਹ ਤੇ ਆਏ ਪਿਓ ਪੁੱਤਰ ਤੇ ਕੁਝ ਵਿਅਕਤੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਇੱਟਾਂ ਮਾਰ-ਮਾਰ ਕੇ ਕਾਰ ਦੇ ਸ਼ੀਸ਼ੇ ਤੋੜ ਦਿੱਤੇ। ਪਰਿਵਾਰਕ ਮੈਂਬਰਾਂ ਨੇ ਆਰੋਪ ਲਗਾਏ ਹਨ ਕਿ ਕੁਝ ਵਿਅਕਤੀਆਂ ਨੇ ਉਹਨਾਂ ਦੀ ਲੜਕੀ ਨਾਲ ਛੇੜਛਾੜ ਕੀਤੀ ਅਤੇ ਉਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ। ਜ਼ਖਮੀ ਹਾਲਤ ਵਿੱਚ ਪਿਓ ਪੁੱਤਰ ਨੂੰ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ ਹੈ। ਸਿਵਲ ਹਸਪਤਾਲ ਵਿਖੇ ਭਰਤੀ ਲਿਆਕਤ ਅਲੀ ਨੇ ਦੱਸਿਆ ਕਿ ਉਹ ਆਪਣੇ ਪੁੱਤਰ ਤੇ ਬੇਟੀ ਨਾਲ ਬਾਬਾ ਗਧੀਆ ਵਿਖੇ ਮੱਖਣਦੀਨ ਦੇ ਘਰ ਵਿਆਹ ਤੇ ਗਏ ਸਨ। ਵਿਆਹ ਦੇ ਦੌਰਾਨ ਉਸ ਦੀ ਬੇਟੀ ਸਗੀਨਾ ਨੂੰ ਕੁਝ ਨੌਜਵਾਨ ਆਪਣਾ ਮੋਬਾਈਲ ਨੰਬਰ ਦੇ ਰਹੇ ਸਨ ਅਤੇ ਉਸ ਨਾਲ ਛੇੜਛਾੜ ਕਰਨ ਲੱਗ ਪਏ ਅਤੇ ਆਪਣੀ ਕਾਰ ਵਿੱਚ ਸੁੱਟਣ ਲੱਗ ਪਏ। ਸਗੀਨਾ ਨੇ ਜਦੋਂ ਮੈਨੂੰ ਦੱਸਿਆ ਤਾਂ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਅਤੇ ਇੱਟਾਂ ਮਾਰ-ਮਾਰ ਕੇ ਉਹਨਾਂ ਦੇ ਕਾਰ ਦੇ ਸ਼ੀਸ਼ੇ ਤੋੜ ਦਿੱਤੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪੂਰਾ ਮਾਮਲਾ PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੀ ਰਿਪੋਰਟ। ਕੀ ਨਾਮ ਆ ਤੇ ਕੀ ਮਾਮਲਾ ਹੋਇਆ ਮੈਰਿਜ ਦੇ ਵਿੱਚ?
ਸ਼ਬੀਨਾ। ਖਿਆਲ ਨੰਬਰ ਨੰਬਰ ਫੜਾਉਂਦਾ ਸੀ ਮੈਨੂੰ, ਕਹਿੰਦੇ ਮੇਰਾ ਨੰਬਰ ਲੈ, ਮੇਰੇ ਨਾਲ ਬਾਂਹ ਬੂਹ ਫੜੀ, ਮੇਰੇ ਕੱਪੜੇ ਕੁੱਪੜੇ ਉਹਨਾਂ ਨੇ ਪਾਟੇ।
ਅੱਛਾ। ਅੱਛਾ, ਤੁਹਾਨੂੰ ਨੰਬਰ ਆਪਣਾ ਦਿੰਦਾ ਸੀ?
ਤੇ ਹਾਂਜੀ, ਆਪਣਾ ਦਿੰਦਾ ਸੀ।
ਤੇ ਫਿਰ ਤੁਸੀਂ ਵਿਰੋਧ ਕਰਤਾ?
ਹਾਂਜੀ, ਫਿਰ ਮੈਂ ਡੈਡੀ ਨੂੰ ਦੱਸਿਆ, ਫਿਰ ਡੈਡੀ ਆਏ ਸੀ ਕਿ ਉਹ ਉਹਨਾਂ ਨੇ
ਅੱਛਾ।
ਸਵਿਫਟ ਗੱਡੀ
ਕੋਸ਼ਿਸ਼, ਸਵਿਫਟ ਗੱਡੀ ਸੀ ਉਹਨਾਂ ਤੋਂ, ਉਹਨੇ ਕੋਸ਼ਿਸ਼ ਕੀਤੀ ਵਿੱਚ ਵਿੱਚ ਸੱਟਣ ਦੀ।
ਵਿੱਚ ਸੁੱਟਿਆ,
ਮੈਂ ਡੈਡੀ ਕੋਲ, ਫਿਰ ਡੈਡੀ ਦਾ ਡੈਡੀ ਦੇ ਮੇਰੇ ਮਾਰੇ ਮੂਰੇ ਉਹਨਾਂ ਨੇ ਬਹੁਤ।
ਕੱਪੜੇ
ਮਤਲਬ ਜਦੋਂ ਤੁਸੀਂ ਆਪਣੇ ਫਾਦਰ ਨੂੰ ਦੱਸਿਆ ਤੇ ਉਸ ਤੋਂ ਬਾਅਦ ਹਮਲਾ ਹੋ ਗਿਆ?
ਹਾਂਜੀ।
ਮਾਰਨ ਪੈ ਗਏ ਸਾਰੇ।
ਤੇ ਮਾਰਨ ਮਾਰਨ ਪੈ ਗਏ ਸੀ ਸਾਰੇ।
ਤੇ ਫਿਰ ਕੀ ਮੰਗ ਕੀ ਆ? ਮੰਗ ਕੀ?
ਇਨਸਾਫ ਇਨਸਾਫ ਮਿਲੇ ਮੈਨੂੰ, ਇਨਸਾਫ।
ਫਾਂਸ।
ਕੀ ਨਾਮ ਤੁਹਾਡਾ?
ਜੀ, ਮੇਰਾ ਨਾਮ ਲਿਆਕਤ ਅਲੀ ਆ, ਮੈਂ ਰਾਣੀਪੁਰ ਤੋਂ ਆ ਜੀ ਅਤੇ ਮੈਂ ਮੈਰਿਡ 'ਤੇ ਗਿਆ ਸੀਗਾ ਵਿਆਹ 'ਤੇ ਅਤੇ ਫਗਵਾੜੇ ਆ ਅਤੇ ਉੱਥੇ ਸਾਡੀ ਲੜਾਈ ਹੋਈ ਆ, ਜਿੱਦਾਂ ਚਾਰ ਪੰਜ ਛੇ ਜਣੇ ਮੁੰਡੇ ਸੀਗੇ ਅਤੇ ਆਹ ਮੇਰੀ ਬੇਟੀ ਸੀ, ਇੱਕ ਮੇਰਾ ਮੁੰਡਾ ਸੀਗਾ, ਅਸੀਂ ਗੱਡੀ 'ਚ ਗਏ ਸੀਗੇ ਅਤੇ ਉਹਨਾਂ ਨੇ ਛੇੜਖਾਨੀ ਕੀਤੀ ਆ ਮੇਰੀ
ਹੂੰ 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 ਹੂੰ
ਮੇਨ ਰੋਡ
ਕੁੜੀ ਨਾਲ ਵੀ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨਾਂ ਨੇ ਅਤੇ ਉਹਨਾਂ ਨੇ ਫਿਰ ਤੇ ਇਹ ਇੱਥੇ ਫਗਵਾੜੇ ਸੀਗੇ, ਫਗਵਾੜੇ ਦੇ ਲਾਗੇ ਹੀ ਆ ਇੱਥੇ।
ਹੂੰ ਹੂੰ ਕਿਹੜੀ ਥਾਂ ਮੈਰਿਜ ਸੀ? ਕਿਹੜਾ ਏਰੀਆ?
ਅਤੇ ਏਰੀਆ ਦਾ ਫਿਲਹਾਲ ਪਤਾ ਨਹੀਂ ਜੀ, ਇੱਥੇ ਇੱਥੇ ਹੀ ਆ, ਖਲਵਾੜੇ ਰੋਡ ਆ, ਖਲਵਾੜਾ ਰੋਡ ਫਗਵਾੜੇ ਦੇ ਨਾਲ ਹੀ ਆ।
ਘੁੰਮਣ ਕਾ ਘੁੰਮਣਾ ਜਾ ਲਾਗੇ।
ਅੱਛਾ, ਉੱਥੇ ਕੀ ਹੋਇਆ ਫਿਰ?
ਅਤੇ ਉੱਥੇ ਮੈਰਿਜ 'ਤੇ ਗਏ ਸੀਗੇ, ਉੱਥੇ ਫਿਰ ਲੜਾਈ ਹੋਈ ਆ ਬਹੁਤ ਜ਼ਿਆਦਾ ਜੀ। ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਸਾਨੂੰ ਮਾਰਿਆ ਵਾ, ਮੇਰੇ ਮੁੰਡੇ ਨੂੰ ਵੀ ਮਾਰਿਆ ਵਾ ਅਤੇ ਮੇਰੇ ਆ ਬਾਂਹ ਤੋੜਤੀ ਆ ਇੱਥੋਂ ਅਤੇ ਆ ਮੇਰੇ ਸਿਰ 'ਚ ਵੀ ਟਾਂਕੇ ਟੂੰਕੇ ਲੱਗੇ ਆ, ਦਾਤ ਮਾਰਿਆ ਵਾ ਮੇਰੀ ਲੱਤ 'ਤੇ ਵੀ।
ਹੂੰ ਕਿੰਨੇ ਬੰਦੇ ਸੀ ਉਹ?
ਉਹ ਸੀਗੇ ਜੀ ਛੇ ਸੱਤ ਜਣੇ ਸੀਗੇ।
ਲੜਾਈ ਹੋਈ ਕਿਉਂ ਆ?
ਤੇ ਲੜਾਈ ਹੋਈ ਆ, ਮੇਰੀ ਕੁੜੀ ਨੂੰ ਨਾ, ਖਿਆੜੂ ਆ ਉਹਦਾ ਨਾਮ, ਤੇ ਉਹ ਨੰਬਰ ਕਿਤੇ ਦਿੰਦਾ ਪਿਆ ਸੀਗਾ ਤੇ ਮੈਂ ਮੈਨੂੰ ਫਿਰ ਇਹਨੇ ਦੱਸਿਆ ਕਿ ਪਾਪਾ ਇੱਦਾਂ ਇੱਦਾਂ ਮੈਨੂੰ ਨੰਬਰ ਦਿੱਤਾ ਵਾ।
ਕਾਰਨ ਕੀ ਹੈ?
ਇਹਨੂੰ ਪ- ਕੋਸ਼ਿਸ਼ ਕੀਤੀ ਅਗਵਾ ਕਰਨ ਦੀ ਤੇ ਗੱਡੀ ਸੀਗੀ ਉਹਨਾਂ ਕੋਲ ਸਵਿਫਟ ਤੇ ਉਹਦੇ ਵਿੱਚ।
ਨੰਬਰ ਮਤਲਬ ਕਿੱਦਾਂ, ਮੋਬਾਇਲ ਨੰਬਰ?
ਨਹੀਂ, ਨੰਬਰ, ਹਾਂਜੀ, ਮੋਬਾਇਲ ਨੰਬਰ ਉਹਨਾਂ ਦਾ ਆਪਣਾ ਦਿੰਦੇ ਪਏ ਸੀਗੇ। ਤੇ ਫਿਰ ਇਹਨੇ ਰੋ ਹਾਂ, ਮੇਰੀ ਕੁੜੀ ਨੂੰ।
ਇਹ ਤੁਹਾਡੇ ਲੜਕੇ ਨੂੰ? ਅੱਛਾ।
ਤੇ ਫਿਰ ਇਹਨੇ ਬ- ਜ਼ੋਰ ਨਾਲ ਇਹਨੇ ਚਲਾਇਆ ਵੀ ਪਾਪਾ ਇੱਦਾਂ ਇੱਦਾਂ ਵੀ ਮੈਨੂੰ ਛੇੜਖਾਨੀ ਕਰਦੇ ਆ ਤੇ ਮੈਨੂੰ ਚੱਕਣ ਦੀ ਇਹਨਾਂ ਨੇ ਗੱਡੀ 'ਚ ਪਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ।
ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਾਰਿਆ, ਬਹੁਤ ਜ਼ਿਆਦਾ ਕੁੱਟਿਆ ਵਾ ਤੇ ਦਾਤਰ ਦੂਤਰ ਮੇਰੇ ਮਾਰੇ ਆ ਉਹਨਾਂ ਨੇ।
ਅੱਛਾ ਜੀ। ਹੂੰ।
ਮੇਰੇ ਮੁੰਡੇ ਨੂੰ ਵੀ ਕੁੱਟਿਆ ਤੇ ਕੁੜੀ ਨੂੰ ਵੀ ਕੁੱਟਿਆ ਵਾ।
ਹੂੰ। ਫਿਰ ਫਰਾਰ ਹੋ ਗਏ ਉਹ?
ਹਾਂਜੀ, ਫਿਰ ਉੱਥੋਂ ਭੱਜ ਗਏ ਨੇ ਉਹ।
ਅਤੇ ਮੈਰਿਜ ਕਿਹਨਾਂ 'ਤੇ ਕਿਹਨਾਂ ਦੀ ਸੀਗੀ ਇਹ?
ਇਹ ਮੱਖਣ ਦੀਨ ਆ ਜੀ, ਜਿਨ੍ਹਾਂ ਦੇ ਮੈਰਿਜ ਸੀਗੀ।
ਮੱਖਣ ਦੀਨ ਦੇ ਰਿਸ਼ਤੇਦਾਰ ਸੀ ਉਹ?
ਹਾਂਜੀ, ਮੱਖਣਦੀਨ। ਨਹੀਂ, ਰਿਸ਼ਤੇਦਾਰ ਤਾਂ ਫਿਲਹਾਲ ਹੈ ਨਹੀਂ ਸੀ, ਉੱਦਾਂ ਆਏ ਸੀਗੇ ਉੱਥੇ, ਅਸੀਂ ਵੀ ਗਏ ਸੀਗੇ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ ਸਾਡਾ। ਬਸ ਤਿੰਨ ਦਿਨ ਹੋ ਗਏ ਨੇ ਇੱਥੇ ਹਸਪੀਟਲ ਤੇ ਪੁਲਿਸ ਵੀ ਕਹਿੰਦੀ ਅਸੀਂ ਆਉਂਦੇ ਹਾਂ ਤੇ ਹਾਲੇ ਤੱਕ ਆਈ ਨਹੀਂ। ਸਾਨੂੰ ਇਨਸਾਫ ਚਾਹੀਦਾ ਜੀ।